ਇਸ ਵੇਲੇ ਖੜੇ ਆ ਹਰੀਕੇ ਹੈਡ ਦੇ ਲਾਗੇ ਤੇ ਉੱਥੇ ਵੀਰ ਹੁਣੀ ਸੇਵਾ ਕਰਕੇ ਆਏ ਆ। ਅੱਗੇ ਜਿਹੜੇ ਪਿੰਡਾਂ ਵਿੱਚ ਪਾਣੀ ਆਇਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਵੀਰ ਜੀ, ਪਹਿਲਾਂ ਤਾਂ ਆਪਣਾ ਪਿੰਡ ਦੱਸ ਦਿਓ, ਤੁਹਾਡਾ ਪਿੰਡ ਕਿਹੜਾ?
ਅਸੀਂ ਭਾਜੀ ਸ਼ਹੀਦ ਭਗਤ ਸਿੰਘ ਨਵ ਨਗਰ ਹਾਂਜੀ, ਨਵਾਂ ਸ਼ਹਿਰ ਜ਼ਿਲ੍ਹਾ ਬਣਦਾ ਆ, ਉੱਥੋਂ ਆਏ ਆ।
ਨਗਰ ਤੋਂ ਆਏ ਆ। ਤੇ ਭਾਜੀ ਕੀ- ਕੀ ਹਾਲਾਤ ਆ ਜਿੱਥੋਂ ਤੁਸੀਂ ਆਏ ਆ?
ਜਿੱਥੋਂ ਅਸੀਂ ਹੁਣ ਅਸੀਂ ਆਪਣੇ ਕੋਲ ਕੋਈ ਸੌ ਕੁ ਕੁਇੰਟਲ ਅਚਾਰ ਸੀ ਤੇ ਟਰਾਲੀ ਤੂੜੀ ਦੀ, ਪਾਣੀ ਚੋਕਰ ਸੀ। ਉਹਦੇ ਬਾਅਦ ਅਸੀਂ ਇੱਥੋਂ ਹਰੀਕੇ ਪੱਤਣ ਤੋਂ ਗਏ ਆ, ਬੰਦੇ ਨੇ ਲੋਕੇਸ਼ਨ ਭੇਜੀ ਹੋਈ ਸੀ। ਇੱਥੋਂ ਅਸੀਂ ਬੰਨ ਤੋਂ, ਹਰੀਕੇ ਪੱਤਣ ਤੋਂ ਉਰਲੇ ਪਾਸਿਓਂ ਸਾਈਡ ਤੋਂ ਜਾ ਜਾ ਕੇ ਐਂਡ ਪੈਂਦਾ ਹੈ ਜੀ ਭਾਜੀ। ਉਹਦੇ ਵਿੱਚ ਜਿਹੜੇ ਪਿੰਡ ਨਾ ਸੌ ਡੇਢ ਸੌ ਪਿੰਡ ਦਾ ਹਾਲ ਬੁਰਾ ਹੀ ਆ, ਜਿਹਦੇ ਵਿੱਚ ਚਾਰ ਚਾਰ ਫੁੱਟ ਪਾਣੀ ਘੁੰਮਦਾ।
ਅੱਜ ਤਰੀਕ ਕਿੰਨੀ ਆ, ਉਹ ਵੀ ਦੱਸ ਦਿਓ।
ਆ ਤਰੀਕ ਭਾਜੀ ਹੈਗੀ ਆ ਅੱਠ ਹੈ।
ਅੱਠ ਤਰੀਕ ਨੂੰ ਭਾਜੀ ਅੱਜ ਦੀ ਗੱਲ ਕਰਦਾ ਹੈ ਵੀ ਅੱਜ ਉਹ ਭਾਜੀ ਹੁਣੀ ਉੱਥੋਂ ਸੇਵਾ ਕਰਕੇ ਆਏ ਆ। ਭਾਜੀ, ਪਾਣੀ ਕਿੰਨਾ ਕਿੰਨਾ ਉਹਨਾਂ ਪਿੰਡਾਂ 'ਚ?
ਉਹਨਾਂ ਪਿੰਡਾਂ ਦੇ ਵਿੱਚ ਭਾਜੀ ਨਾ ਜੇ ਤੁਸੀਂ ਦੇਖੋ ਤਾਂ ਨਾ ਜਿਹੜਾ ਬੰਦੇ ਰਾਸ਼ਨ ਲੈਣ ਆਉਂਦੇ ਪੱਕੀ ਤੇ, ਉਹ ਦੋ ਦੋ ਕਿਲੋਮੀਟਰ ਕੋਈ ਟੂਬ ਤੇ ਆਂਦਾ, ਕਿਸੇ ਨੇ ਮੰਜੇ ਨਾਲ ਡਰਮ ਬੰਨੇ ਹੋ ਆ ਜਾਂ ਕਿਸ਼ਤੀਆਂ ਬਹੁਤ ਆ, ਪਰ ਹਾਲਾਤ ਬਹੁਤ ਮਾੜੇ ਆ।
ਤੇ ਉੱਥੇ ਭਾਜੀ ਰਾਸ਼ਨ ਦੀ ਸੁਵਿਧਾ ਪਹੁੰਚ ਰਹੀ ਆ? ਜਿੱਦਾਂ ਕੋਈ ਵੀਡੀਓ ਦੇਖ ਕੇ ਜੇ ਕੋਈ ਉਧਰ ਸੇਵਾ ਕਰਨ।
ਪਤਾ ਕੀ ਆ ਭਾਜੀ, ਇਹ ਗਲਤੀ ਕਰੋ ਪਿੱਛੇ ਬਹੁਤ ਖੋਂਦੇ ਆ। ਜੇ ਬੰਦਾ ਚਾਹੇ ਆ ਤਾਂ ਨਾ ਦਰਿਆ ਦੇ ਵਿੱਚ ਜਾ ਕੇ ਰੋਡ ਬਣਿਆ ਆ, ਕਿਉਂ ਉਹ ਪਿੰਡ ਆ ਦਰਿਆ ਤਾਂ ਆਪਾਂ ਕਹਿ ਦਿੰਦੇ ਉਹ ਦਸ ਕਿਲੋਮੀਟਰ ਦਾ ਅਸੀਂ ਕ੍ਰਾਸ ਕੀਤਾ ਏਰੀਆ ਵਿੱਚ ਪਾਣੀ ਦੇ।
ਤੇ ਟਰੈਕਟਰ ਵਿੱਚ ਪਾਣੀ ਅਹ ਪਾਣੀ ਕਿੰਨਾ ਕਿੰਨਾ, ਟਾਇਰ ਕਿੰਨੇ ਕਿੰਨੇ ਡੁੱਬਦੇ?
ਮੇਰੇ ਟਰੈਕਟਰ ਹਾਲੈਂਡ ਆ ਜੀ, ਇੱਧਰ ਨਿਗਾਹ ਵਜਾ ਦਿਓ, ਉਹਦੀਆਂ ਉਹ ਮੋਹਲੀਆਂ ਲਾਈਟਾਂ ਵੀ ਵਿੱਚ ਡੁੱਬੀਆਂ, ਵਿੱਚ ਥੋੜਾ ਆ ਬਹੁਤਾ ਆ, ਜਿੱਦਾਂ ਰੋਡ ਉੱਚਾ ਆ ਕਿਤੇ ਉਹ ਕਹਿੰਦੇ ਛੱਬੀ ਫੁੱਟ ਵੀ ਪਾਣੀ ਹੈਗਾ।
ਮਤਲਬ ਤੁਸੀਂ ਐਨ ਐਂਡ ਤੋਂ ਆਏ ਆ।
ਅਸੀਂ ਇੱਕ ਬੰਨ ਤੋਂ ਇੱਧਰੋਂ ਗਏ, ਦੂਜੇ ਸਾਈਡ ਦਰਿਆ ਦੇ ਕ੍ਰਾਸ ਨਿਕਲੇ ਆ।
ਇੱਥੋਂ ਹਰੀਕੇ ਤੋਂ ਕਿੰਨੇ ਕਿਲੋਮੀਟਰ ਪੈਂਦਾ?
ਇੱਥੋਂ ਜੀ ਚੌਂਤੀ ਕਿਲੋਮੀਟਰ ਦੀ, ਇੱਥੇ ਦੀ ਲੋਕੇਸ਼ਨ ਚੌਂਤੀ ਕਿਲੋਮੀਟਰ ਦੀ ਦੱਸਦਾ, ਜਿੱਥੇ ਅਸੀਂ ਹੁਣ ਆ ਆਪਾਂ ਖੜੇ ਆ ਮੱਖੂ, ਇੱਥੋਂ ਚੌਂਤੀ ਕਿਲੋਮੀਟਰ ਦੀ ਲੋਕੇਸ਼ਨ ਆ।
ਤੇ ਮੋਹਰਲੇ ਪਿੰਡਾਂ ਵਿੱਚ ਹਜੇ ਵੀ ਭਾਜੀ ਸਹਾਇਤਾ ਦੀ ਲੋੜ ਆ ਮਤਲਬ?
ਹਲੇ ਤਾਂ ਭਾਜੀ ਪਾਣੀ ਘਟਦਾ ਨਹੀਂ, ਜਿੰਨਾ ਉਹ ਪਾਣੀ ਘੁੰਮ ਰਿਹਾ ਉੱਥੇ ਆਲੇ ਦੁਆਲੇ ਦੀਂਦਾ ਹੀ ਕੱਖ ਨਹੀਂ ਹੈਗਾ। ਸਹਾਇਤਾ ਕੀ ਆ, ਦੇਖੋ ਜਦੋਂ ਪਾਣੀ ਘਟਣਾ ਆ ਉਹਦੇ ਬਾਅਦ ਦੇ ਵਿੱਚ ਹ- ਬਿਮਾਰੀਆਂ ਬਹੁਤ ਫੈਲਣੀਆਂ, ਮੁਸ਼ਕ ਆਉਣਾ, ਜਾਣੀ ਕਿ ਤੁਸੀਂ ਮੈਂ ਆਪਣੇ ਜਿੱਥੇ ਤੱਕ ਨਿਗਾਹ ਜਾਂਦੀ ਆ ਨਾ, ਬਸ ਦੀਂਦਾ ਹੀ ਨਹੀਂ ਆਲਾ ਦੁਆਲਾ ਕੁਛ ਵੀ। ਵੀ ਜੇ ਕਹਿ ਦਈਏ ਵੀ ਕੋਈ ਤਰਾ ਦੂਆ ਖੜਾ ਹੈ, ਵੀ ਕੋਈ ਫਸਲ ਖੜੀ ਜਾਂ ਝੋਨਾ, ਪਾਣੀ ਦੀਂਦਾ ਜਿੱਥੇ ਤੱਕ ਤੁਸੀਂ ਜ਼ੂਮ ਕਰਕੇ ਛੱਡੋ ਭਲਾ ਹੈਲੀਕਾਪਟਰ ਘੁੰਮਣੇ ਵਾਲਾ ਉਹ ਤਾਂ ਦੇ।
ਮਤਲਬ ਉੱਥੇ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਪਿੰਡ ਦੱਸਿਆ ਤੁਸੀਂ, ਦੁਬਾਰਾ ਦੱਸ ਦਿਓ।
ਮੈਂ ਜਿਸ ਹਿਸਾਬ ਨਾਲ ਅਸੀਂ ਇਹਨਾਂ ਪਿੰਡਾਂ ਤੋਂ ਤੁਰੇ ਆ ਤਾਂ ਹਰੀਕੇ ਹੈੱਡ ਤੋਂ ਹੀ ਸਟਾਰਟ ਹੋ ਜਾਂਦੇ ਜਿਹੜੇ ਪਿੰਡ ਵਿੱਚ ਆਉਂਦੇ ਆ।
ਅੱਛਾ ਜੀ।
ਮੈਨੂੰ ਜਿੱਥੋਂ ਅਸੀਂ ਪੈਂਤੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਆਏ ਆ, ਘੱਟੋ ਘੱਟ ਮੈਨੂੰ ਲੱਗਦਾ ਵੀ ਚਾਲੀ ਪੰਜਾਹ ਪਿੰਡ ਤਾਂ ਛੇ ਸੱਤਾਂ ਪਿੰਡਾਂ ਦੇ ਵਿੱਚ ਅਸੀਂ ਚਾਰ ਦੇ ਕੇ ਆਏ ਆ।
ਤੇ ਅ, ਮਤਲਬ ਪਾਣੀ ਤੁਹਾਡੇ ਟਰੈਕਟਰ ਦੇ ਟਾਇਰ ਡੁੱਬ-
ਉਹ ਵੀ ਇੱਕ ਰੋਡ ਸਾਨੂੰ ਮਿਲਿਆ ਸਿੱਧਾ, ਅਸੀਂ ਰੋੜੇ ਗਏ ਆ ਤਾਂ ਆਲੇ ਦੁਆਲੇ ਜਿੰਨੇ ਲੋਕ ਡੇਰੇ ਵਾਲੇ ਆ ਸੀ, ਕਿਸੇ ਨੇ ਇੱਕ ਗੱਠ ਲਈ, ਕਿਸੇ ਨੇ ਜਿੰਨਾ ਸਰਦਾ ਉਨਾ ਹੀ ਲੈਂਦੇ ਉਹ।
ਤੇ ਹਾਂਜੀ, ਇਹ ਵੀਰ ਹੁਣੀ ਹੁਣੇ ਸੇਵਾ ਕਰਕੇ ਆਏ ਆ ਉੱਥੇ ਹਰੀਕੇ ਹੈਡ ਤੋਂ ਅੱਗੇ ਜਿਹੜੇ ਪਿੰਡ ਆ ਗਾਂਹ ਜਿਹੜੇ ਅੱਗੇ ਜਾ ਕੇ, ਮਤਲਬ ਹਰੀਕੇ ਤੋਂ ਲਾ ਲਓ ਵੀ ਤੀਹ ਕਿਲੋਮੀਟਰ ਅੱਗੇ ਉੱਥੇ ਵੀਰ ਕਹਿੰਦਾ ਹਜੇ ਵੀ ਸਹਾਇਤਾ ਦੀ ਲੋੜ ਆ। ਮਤਲਬ ਜਿਹੜਾ ਤੁਸੀਂ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਦੀ ਮਾਇਆ ਤੁਹਾਡੀ ਹੈ ਨਾ, ਦਸਵੰਧ ਆ, ਉਹ ਜੇ ਭੇਜਣਾ ਤੇ ਇੱਧਰਲੇ ਇਲਾਕੇ ਵਿੱਚ ਹਜੇ ਵੀ ਵੀਰ ਕਹਿੰਦਾ ਲੋੜ ਆ। ਪਰ ਟਰੈਕਟਰ ਦੇ ਟਾਇਰ ਜਿਹੜੇ ਆ ਪੂਰੇ ਡੁੱਬਦੇ ਹੀ। ਟਰੈਕਟਰ ਦੇਖ ਲਓ ਵੀਰ ਦਾ, ਕਿ- ਅਹ ਟਾਇਰ ਦੇਖ ਲਓ ਕਿੱਡੇ ਆ, ਵੱਡਾ ਟਰੈਕਟਰ ਆ। ਇੱਥੇ ਤਾਈਂ ਪਾਣੀ ਸੀਗਾ, ਇੱਥੇ ਤਾਈਂ ਆ ਲਾਈਟਾਂ ਤੱਕ, ਹਜੇ ਵੀ ਉੱਥੇ ਇੰਨਾ ਪਾਣੀ ਆ। ਜੇ ਕਿਸੇ ਮੇਰੀ ਵੀਰ ਨੇ ਸਹਾਇਤਾ ਕਰਨੀ ਹੋਵੇ ਵੀਡੀਓ ਦੇਖ ਕੇ, ਤੇ ਇਸ ਇਲਾਕੇ ਵਿੱਚ ਜ਼ਰੂਰ ਹਜੇ ਸਹਾਇਤਾ ਦੀ ਲੋੜ ਆ। ਤੇ ਜਿੱਧਰ ਦੋ ਦੋ ਕਿਲੋਮੀਟਰ ਲਾਈਨਾਂ ਲੱਗੀਆਂ ਆ, ਫਿਰ ਰਾਸ਼ਨ ਲੈ ਕੇ ਟਰਾਲੀਆਂ ਖੜੀਆਂ ਫਸੀਆਂ, ਮੁੜ ਕੇ ਮੁੰਡੇ ਕਾਹਲੀ ਕਰਦੇ ਉੱਥੇ ਹੀ ਲਾਹ ਕੇ ਦੌੜਨ ਦੀ ਕਰਦੇ ਆ। ਉਹਨਾਂ ਨੂੰ ਬੇਨਤੀ ਆ ਭਾਈ, ਜੇ ਰੁੱਖ ਕਰਨਾ ਵੱਡੇ ਅ, ਟਾਇਰਾਂ ਵਾਲੇ ਟਰੈਕਟਰਾਂ ਦਾ, ਵੱਡੇ ਬੰਪਰ ਵਾਲਿਆਂ ਦਾ, ਤਾਂ ਇੱਧਰ ਨੂੰ ਕਰੋ ਹੁਣ।
ਆਹ ਦੇਖੋ ਭਾਜੀ ਨਿਸ਼ਾਨ, ਆਹ ਪਾਣੀ ਦਾ ਲੈਵਲ ਆ ਆਹ ਦੇਖੋ, ਆਹ ਪਾਣੀ ਦਾ ਲੈਵਲ ਆ।
ਆਹ ਪਾਣੀ ਦਾ ਲੈਵਲ ਆ, ਭਾਜੀ ਕਹਿੰਦਾ ਇੱਥੇ ਤੇ ਤਾਂ ਪਾਣੀ ਡੁੱਬ ਗਿਆ ਸੀ। ਆਹ ਦੇਖੋ ਜੀ, ਇਹ ਹਾਲਾਤ ਆ। ਇਹ ਵੀਡੀਓ ਜਿਹੜਾ ਵੀ ਦੇਖਦਾ ਆ ਤੇ ਅ, ਜ਼ਰੂਰ ਇੱਧਰਲੇ ਇਲਾਕੇ ਵਿੱਚ ਹਜੇ ਵੀ ਸਹਾਇਤਾ ਦੀ ਲੋੜ ਆ। ਧੰਨਵਾਦ।